ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਤੇ ਜਿੱਥੇ ਖਾਲਸਾ ਦਾ ਪ੍ਰਕੂਪ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਇਸੇ ਜਿੱਥੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਇੰਨੇ ਲੋਕ ਤੇ ਸਵਾਮਾਂ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਇੱਕੋ ਤਰ੍ਹਾਂ ਟੈਲਫੋਨ ਨਾਲ ਸਰਵਾਜਨ ਸਾਡੇ ਗਾਨੀ ਸਚਨ ਇਹਨਾਂ ਦੇ ਭਰਾ ਕਿ ਸਾਡੇ ਛੜਾ ਦੇ ਵੀਰ ਕਲਾਕਾਰ ਭਰਾਵਾਂ ਨਾਲ ਕੋਈ ਵੀ ਨਹੀਂ ਪਿਛੇ ਰਹਿ ਗਿਆ ਜਿਹਨਾਂ ਵਿੱਚ ਹੁਣ ਸਾਡੇ ਵੀਰ ਕੈਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲਾਸ ਹੋ ਗਿਆ ਪਸ਼ੂ ਕੋ ਮਰ ਗਿਆ ਜਾਂ ਹੜ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਣ ਸੋਨੀਆਂ ਉਹਨਾਂ ਨੂੰ ਆਪਾਂ ਮੁਹਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦਸਾਂ ਮੱਝਾਂ ਦੀ ਸਾਡੇ ਉਹ ਇੱਥੇ ਪਹੁੰਚੀਆਂ ਉਹਦੇ ਵਾਸਤੇ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀ ਰਿਆ ਜੀ ਤੇ ਇਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪਲਵਾਨ ਉਹਨੇ ਹੈਪੀ ਹੋਣੀ ਮੱਝਾਂ ਹੋਣੇ ਸਾਡੇ ਤੇ ਸੱਜਣ ਭਾਈ ਹੋਣੀ ਤੇ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇਟ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਜਿੰਮੇਵਾਰ ਲੱਗ ਗਿਆ ਸੀਗੇ ਤੁਸੀਂ ਲੋਕਲ ਨੇ ਤੁਹਾਨੂੰ ਜ਼ਿਆਦਾ ਪਤਾ ਹੈ ਜੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹੀਆ ਕਰਾ ਦੇ ਵੀ ਜਿੱਥੇ ਇਹਨਾਂ ਦੀ ਸੂਚੀ ਦੇਣਗੇ ਉੱਥੇ ਤੇ ਜਿਹੜਾ ਫਾਰਮ ਜਾਂ ਉਹਦੇ ਹੋਣੇ ਰੋਜ਼ਗਾਰ ਤੋਂ ਜੇਪਾ ਦੇਖੀਏ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਤੇ ਪ੍ਰਭਾਵ ਸੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗਿਆ ਜਾਂ ਆਪਣੇ ਇਹ ਡੇਲੀ ਵਾਲੇ ਆ ਕੋਈ ਖੇਤਿਆ ਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤਾਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤਾਂ ਬਿਆਨ ਕਰਨ ਨੂੰ ਪਰ ਇਹ ਜਿੰਨਾ ਨੁਕਸਾਨ ਹੋਇਆ ਇਹ ਆਪਣਾ ਰਾਹ ਰੱਖਦਾ ਤੇ ਉਹਦੇ ਵਿੱਚ ਬੱਚੇ ਮਰ ਗਿਆ ਮਾਲਕ ਨਾਲ ਤੇ ਸਾਰੇ ਲਈ ਹਾਂ ਤੇ ਫੋਟੋਆਂ ਖਿਚਰੇ ਗਏ ਤਦ ਤੱਕ ਇਹ ਚੌਕਾਂ ਤੇ ਪਾਣੀ ਲਫਾ ਤੇ ਦੇਖਿਆ ਆਪਣੇ ਲੋਕਾਂ ਦੀ ਕੰਚਾਰਾ ਵੱਢ ਕੇ ਪਾਜ ਉਹਨਾਂ ਲਈ ਉਹਨੇ ਖਤਮ ਹੋ ਗਿਆ ਕੰਮ ਸਾਰਾ ਰੁੜਗੀਆਂ ਤੇ ਮਰ ਗਈ ਮਰ ਗਏ ਸਾਰੇ ਪਰਿਵਾਰ ਨੂੰ ਬਹੁਤ ਧੰਨਵਾਦ ਜਿਹੜੇ ਜਾ ਕੇ ਸਾਡਾ ਨਾਮ ਵੇਖਿਆ ਸਾਰਾ ਕੋਈ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਦੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀ ਉਹਨਾਂ ਨੂੰ ਮਦਦ ਦਿੱਤੀ ਨੇ ਉਹ ਵੀ ਦਾ ਬਹੁਤ ਧੰਨਵਾਦ ਜਿਹਨੇ ਪਛਾਏ ਨੇ ਸੱਜਣੋ ਸਾਡੇ ਕੋ ਮੱਜਾਂ ਹੈ ਜੀ 6 ਮੱਜਾਂ ਵੈਰੀਫਾਈ ਭਾਈ ਤੁਹਾਨੂੰ ਜਿੱਦਾਂ ਅੱਗੇ ਦੱਸਿਆ ਵੀ ਸਾਡੇ ਇਲਾਕੇ ਦੇ ਸਾਰੇ ਲੋਕ ਹੈ ਤੁਹਾਨੂੰ ਸਾਰੇ ਇਲਾਕੇ ਦੇ ਵਿੱਚ ਕੱਲੇ-ਕੱਲੇ ਪਿੰਡ ਜਿਹਾ ਹੀ ਵਿਰੇ ਆ ਤੇ ਬਾਕੀ ਦੋ ਕ ਪਿੰਡ ਆ ਜਿਨ੍ਹਾਂ ਦੇ ਮਤਲਬ ਡੰਗਰ ਮਾਰ ਕੇ ਤੇ ਰੁੜ ਗਏ ਆ ਕਈਆਂ ਕੋ ਮਤਲਬ ਇਹ ਪਾਰਲਾ ਪਿੰਡ ਕਣੀਏ ਦੇ ਬੇਟਾ ਕੇ ਤੇ ਚੰਡੀਗੜਾ ਵਾਦੀ ਜਿਹੜਾ ਪਾਰਲਾ ਪਿੰਡ ਉਹਨਾਂ ਲੋਕਾਂ ਕੋ ਆਪਣੀ ਜਾਨ ਮਾਹ ਬੱਜੀ ਉਹਨਾਂ ਦੇ ਉੱਥੇ ਬੱਜੇ ਹੀ ਮਰ ਗਏ ਜਿਆਦਾ ਇਹ ਜਿਹੜਾ ਦੂਜਾ ਚੰਡੀਗੜਾ ਵਾਦੀ ਉਹਨਾਂ ਨੇ ਵਿਚਾਰੇ ਆ ਫਿਰ ਮਜਬੂਰੀ ਤੇ ਮਾਰਿਆ ਰੱਸੀ ਖੋਣ ਤੇ ਉਹ ਰੋੜ ਰੜ ਗਈਆਂ ਮੱਜਾਂ ਉਹਨਾਂ ਦੀ ਇਹ ਆਪਣੇ ਕੋ ਜਿੰਨੇ ਵੀ ਇਹਨਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਨਗਰ ਵੀ ਨਹੀਂ ਹੈਗਾ। ਮਨ ਰੋੜੇ ਤੇ ਵੀ ਜਿਆਦਿਆਂ ਦੇ ਵੀ ਆ ਪਰ ਕਈਆਂ ਕੋ ਜਿੰਨਾ ਕੋ ਪੰਜ ਹੀ ਉਹਨਾਂ ਦੀ ਦੋ ਰੁੜਗੀਆਂ ਤਿੰਨ ਹੈਗੀਆਂ ਕਿ ਕੋ 10 ਹੀ ਉਹਨਾਂ ਦੀ ਪੰਜ ਰੁੜਗੀਆਂ ਪੰਜ ਹੈਗੀਆਂ। ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦਿਨ ਲਗੇ ਇਹਨਾਂ ਦੇ ਘਰ ਚ ਇੱਕ ਇੱਕ ਵੀਰ ਹੀ ਹੈਗਾ ਇਹਨਾਂ ਦੀਆਂ ਸਾਰੀਆਂ ਸਾਰੀਆਂ ਰੁੜਗੀਆਂ। ਇਹ ਵੀਰ ਜੀ ਇਹਨਾਂ ਇਹਨਾਂ ਦੇ ਦਿਲ ਜਾਣਦੇ ਆ ਜੀ ਜਿਨ੍ਹਾਂ ਦੀ ਜਿਨ੍ਹਾਂ ਦਾ ਸਾਰਾ ਸਾਰਾ ਕੁਝ ਰੁੜ ਗਿਆ ਵਾ। ਇਹਨਾਂ ਦੀ ਜੰਨੀਆਂ ਸ਼ੀਸ਼ਾ ਜਿਨ੍ਹਾਂ ਦੇ ਮਨ ਤੋਂ ਇਹਨਾਂ ਦੀ ਨਿਕਲੀਆਂ ਜੋ ਕਿ ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਉਹਨੂੰ ਮਹਾਰਾਜ ਨੇ ਬਹੁਤ ਜਿਆਦਾ ਦਿੱਤਾ ਉਹਨੇ ਇਹਨਾਂ ਨੂੰ ਤੇਰਫਲ ਭੇ ਉਹਦਾ ਬਹੁਤ ਬਹੁਤ ਧੰਨਵਾਦ ਹੈ ਤੇ ਇਹਨਾਂ ਵੀਰਾਂ ਦੀ ਰੋਜ਼ੀ ਰੋਟੀ ਰੋੜੀ ਬੋੜੀ ਚੱਲ ਸਕੂ।